ਦੇਖੋ, ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹਨਾ। ਤੇ ਇਸ ਕਰਕੇ ਜਿਵੇਂ ਉਹ ਜਿਹੜੀ ਜੋਤੀ ਮਲਹੋਤਰਾ ਕੀ ਨਾਮ ਸੀ, ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਜਿਹੜਾ ਹੋ ਗਿਆ ਨਾ। ਹਾਂ, ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ। ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ ਹੈ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ 20 ਕਰਤਾ ਕਿ 20 ਜਾਂ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਦਾ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊ, ਜ਼ਰੂਰਤ ਨਹੀਂ ਪਊ। 20 ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਉਹ ਹੋਊਗਾ। ਤੇ 20 ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨਾਂ ਇੰਸਪੈਕਟਰ ਦੀਆਂ ਧਮਕੀਆਂ ਨਾ ਕੋਈ ਫਾਲਤੂ ਜੁਰਮਾਨੇ ਨਾ ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ 94%,
98।
95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ। ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ 6 ਮਹੀਨੇ 'ਚ ਜਾਣਕਾਰੀ ਦੇਣੀ ਪਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਹੈ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ, ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ। ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜੀ, ਜਾਂ ਲਗਭਗ 3 ਗੁਣਾ ਕਰ। ਇੱਕ ਦਿਨ ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ, ਜੇ ਉਹ 9ਵਾਂ ਘੰਟਾ ਕੰਮ ਕਰਦਾ ਹੈ, ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਓਨੇ ਉਹਨੂੰ 1 ਘੰਟੇ ਦੇ ਡਬਲ ਮਿਲਣਗੇ, 2 ਘੰਟੇ ਦੇ। ਕਲੀਅਰ ਹੈ?
ਸੋ ਇਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ, ਓਵਰ ਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਹੈ ਜਿਹੜੀ ਉਹ ਵੀ ਜਿਹੜੀ ਉਹ ਵਧੂਗੀ। ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ, ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡ ਹੈ। ਫਿਰ 20 ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗਦਾ ਸੀ, ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ। ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ। ਜੇ 24 ਘੰਟਿਆਂ 'ਚ ਨਹੀਂ ਮਿਲਦੀ ਪੋਰਟਲ ਤੇ, ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ, ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ, ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ, 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂਗੀ। ਕੋਈ ਜਿਹੜੇ ਜੇਕਰ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂ। ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ, ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾਂਗੇ ਦੁਬਾਰਾ ਕਰਨਾ। ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ 'ਚ ਨਹੀਂ ਜਾਣਗੇ। ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ 'ਚ ਜਾਂਦੀ ਸੀ, ਜੁਰਮਾਨਾ 100 ਰੁਪਇਆ ਆਉਣਾ ਹੁੰਦਾ ਸੀ, ਪਰ ਕੋਰਟ 'ਚ ਜਾਣ ਦੇ ਵੱਧ ਪੈਸੇ ਖਰਚੇ ਜਾਂਦੇ ਸੀ। ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਸਾਡਾ ਹਿੱਸੇਦਾਰ ਹੈ, ਭਾਗੀਦਾਰ ਹੈ। ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ, ਉਹਨੇ ਕੰਮ ਕਰਨਾ ਹੁੰਦਾ ਹੈ ਨਾ। ਉਹ ਸਗੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ, ਉਹ ਪਰਿਵਾਰ ਪਾਲਦਾ, ਟੈਕਸ ਭਰਦਾ, ਦੇਸ਼ ਨੂੰ ਚਲਾਉਂਦਾ। ਤੋ ਇਹ ਵਕਤ ਜਿਹੜਾ ਹੁਣ ਬਦਲਾਅ ਦਾ ਹੈ ਤੇ ਹੁਣ ਕੋਈ ਡਰ ਨਹੀਂ, ਕੋਈ ਇੰਸਪੈਕਟਰ ਰਾਜ ਨਹੀਂ, ਹੁਣ ਸਿਰਫ ਤਰੱਕੀ ਹੋਊਗੀ। ਤਾਂ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲ੍ਹੇ ਦਿਲ ਨਾਲ ਕੰਮ ਕਰੇ, ਅੱਗੇ ਵਧੇ, ਪੰਜਾਬ ਨੂੰ ਅੱਗੇ ਵਧਾਵੇ। ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਹਿੱਸੇਦਾਰ ਦੇ ਨਾਲ ਖੜੂਗੀ। ਤੇ ਅੱਜ ਦਾ ਇਹਨੂੰ ਹੁਣ ਵਿਧਾਨ ਸਭਾ 'ਚ ਲੈ ਕੇ ਆਉਂਦਾ, ਕਿਉਂਕਿ ਐਕਟ ਹੈ, ਤੇ ਇਹਨੂੰ ਵਿਧਾਨ ਸਭਾ 'ਚ ਲਿਆਵਾਂਗੇ ਤੇ ਉੱਥੇ ਪਾਸ ਕਰਕੇ ਤੇ ਲਾਗੂ ਹੋ ਜਾਊਗਾ, ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫਾਲਤੂ ਦੀਆਂ ਸਰਕਾਰੀ ਫਾਈਲਾਂ ਦੇ ਵਿੱਚ ਉਲਝਣਾਂ ਜਿਹੜੀਆਂ ਪੈਂਦੀਆਂ ਉਹਨਾਂ ਤੋਂ ਬਚਾਅ ਹੋ ਸਕੇ। ਨਹੀਂ, ਰਿਕਾਰਡ ਤਾਂ ਰੱਖਣਾ ਪਊਗਾ, ਇਹ ਵਾਇਲੇਸ਼ਨ ਚ ਆਊਗਾ। ਰਿਕਾਰਡ ਤਾਂ ਹੁਣ ਵੀ ਰੱਖਦੇ ਆ, ਪਰ ਨਹੀਂ, ਰਿਕਾਰਡ ਤਾਂ ਹੁਣ ਵੀ ਰੱਖਦੇ, 20 ਤੋਂ ਵੱਧ ਵਾਲੇ 5% ਨੂੰ ਤਾਂ ਰੱਖਦੇ, 20 ਤੋਂ ਥੱਲੇ ਲੋੜ ਨਹੀਂ, 20 ਤੋਂ ਥੱਲੇ ਕੋਈ ਨਹੀਂ।
सर, पर जब आप इंस्पेक्टर राज खत्म कर रहे हैं, उनकी चेकिंग ही नहीं होगी तो फिर आप।
ਨਹੀਂ, ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ, ਕੁਛ ਨਾ ਕੁਛ ਗੇੜਾ ਮਾਰ ਕੇ ਇੰਸਪੈਕਟਰ ਕਈ ਕਈ ਜਗ੍ਹਾ ਤੇ ਏਦਾਂ ਜੇ ਇੰਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ, ਇੰਸਪੈਕਟਰ ਆ ਗਿਆ, ਸੈਂਪਲ ਭਰਨ ਵਾਲੇ ਆ ਗਏ, ਫਲਾਨਾ ਆ ਗਿਆ। ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਹਾਂ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਚ-ਪੌਚ ਜਿਹੜੀ ਹੋਊਗੀ, ਜੇ ਉਹਨੂੰ ਪੋਰਟਲ ਵੀ ਹੈ, ਜੇ ਉਹਨਾਂ ਨੂੰ ਕੋਈ ਇੰਸਪੈਕਟਰ, ਪਾਰਟਿਕੂਲਰ ਇੰਸਪੈਕਟਰ ਕੋਈ ਤੰਗ ਕਰਦਾ ਤਾਂ ਉਹ ਸ਼ਿਕਾਇਤ ਕਰ ਸਕਦੇ ਨੇ ਵਿਭਾਗ ਦੇ ਐਕਸ਼ਨ।
ਸਰ, ਇਹਨਾਂ ਦਾ ਸੋਸ਼ਲ ਰੈਗੂਲਾਈਜ਼ ਹੋ ਜਾਊਗਾ ਜੀ। ਪਹਿਲੇ ਉਹ ਸੋਸ਼ਲ ਕਰਦੇ ਸੀ, 8-9 ਘੰਟੇ ਦਾ ਇੰਸਪੈਕਟਰ ਚਲਾ ਜਾਂਦਾ।
ਸੀਗਾ। ਹੁਣ ਤਾਂ ਤੁਸੀਂ ਰੈਗੂਲਾਈਜ਼ ਕਰਤਾ ਕਿ 12 ਘੰਟੇ ਦਾ
ਲੇਬਰ ਲਾਅ ਸਾਰੇ।
ਲੇਬਰ
ਲੇਬਰ ਲਾਅ ਸਾਰੇ ਐਪਲੀਕੇਬਲ। ਲੇਬਰ ਲਾਅ ਜਿਹੜੇ ਭਾਈ ਸਾਹਿਬ ਨੇ ਪੁੱਛਿਆ ਸੀ, ਸੇਮ ਹੈ। ਲੇਬਰ ਲਾਅ ਸਾਰੇ ਐਪਲੀਕੇਬਲ ਨੇ, ਸਾਰੀਆਂ ਸਹੂਲਤਾਂ, ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ, ਹਨਾ, ਲੇਬਰ ਲਾਜ਼ ਦੇ ਵਿੱਚ ਜਿੰਨਾ ਕੰਸਟਰਕਸ਼ਨ ਲੇਬਰ ਹੈ, ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਜੋ ਮਿਲਦਾ ਹੈ, ਅਸੀਂ ਉਹੀ ਸੇਮ ਉਹਨਾਂ ਨੂੰ।
ਸਰ, ਪਰ ਸੈਂਟਰ ਨੇ ਤਾਂ ਲੇਬਰ ਲਾਜ਼ ਦੀ ਜਗ੍ਹਾ ਲੇਬਰ ਕੋਡਸ लेकर आते हैं।
ਸਰ, ਜੇ ਤੁਸੀਂ ਲੇਬਰ ਕੋਡ ਦਾ ਉਹਨੂੰ ਕੋਰਟ ਵਿੱਚ ਜਾਣ ਤੇ ਅਧਿਕਾਰ ਖੋਹੋਗੇ ਇੱਕ ਮਜ਼ਦੂਰ ਦਾ, ਇੱਕ ਕਾਮੇ ਦਾ ਜੀ, ਤਾਂ ਉਹਦੇ ਨਾਲ ਤਾਂ ਜਿਹੜਾ ਜੀ ਇੰਸਪੈਕਟਿੰਗ ਰਾਜ ਨੂੰ ਵਾਧਾ ਹੋਵੇਗਾ ਜੀ।
ਅਸੀਂ ਕਿਸੇ ਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ।
ਨਹੀਂ,
ਉਹ ਜਾਣਾ ਚਾਹੁੰਦਾ, ਕੋਰਟ ਜਾ ਸਕਦਾ ਹੈ।
ਕੋਰਟ ਵੀ ਜਾ ਸਕਦਾ ਹੈ। ਕੋਈ ਅਸੀਂ ਕਹਿੰਦੇ ਵੀ ਉਹਨੂੰ ਕੋਰਟਾਂ 'ਚ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਬੜ।
ਸਰ, ਉੱਥੇ ਤਾਂ ਨਿਬੜਦਾ ਨਹੀਂ, ਸਿਸਟਮ ਕਿਵੇਂ ਚੱਲ ਰਿਹਾ ਜੀ ਆਪਾਂ
ਨਹੀਂ, ਨਿਬੜੂਗਾ, ਨਿਬੜੂਗਾ। ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟੀਕਲ ਗੱਲ ਕਰ ਰਹੇ ਹੋ ਨਾ।
ਨਹੀਂ ਸਰ, ਐਸਡੀਐਮ ਕੋਲ ਤੁਸੀਂ ਜਾ ਕੇ ਦੇਖੋ ਜੀ, ਏਡੀਸੀ ਕੋਲ ਜਾ ਕੇ ਦੇਖੋ ਜੀ, ਕਿੰਨੀਆਂ ਕਿੰਨੀਆਂ ਫਾਈਲਾਂ। ਜੇ ਅੱਜ ਮਜ਼ਦੂਰ ਨੂੰ ਇਨਸਾਫ ਮਿਲ ਗਿਆ ਤਾਂ ਕੋਰਟ ਜਾ ਕੇ ਮਿਲ ਗਿਆ, ਦੂਜੀ ਜਗ੍ਹਾ ਤਾਂ ਮਿਲ ਨਹੀਂ ਰਿਹਾ।
ਨਹੀਂ, ਪ੍ਰੋਬਲਮ ਇਹ ਹੈ ਨਾ, ਮਜ਼ਦੂਰ ਜਦੋਂ ਕੋਰਟ ਚ ਆਉਂਦਾ, ਉਹਦੀ ਦਿਹਾੜੀ ਵੀ ਤਾਂ ਮਰਦੀ ਹੈ ਨਾ। ਅਸੀਂ ਚਾਹੁੰਦੇ ਨਹੀਂ ਕਿ ਉਹ ਕੰਮ ਤੋਂ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ।
ਸਰ, ਦੇਖੋ, ਇਹ ਜਿਹੜਾ
ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ। ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵੇਲੇ ਜਦੋਂ ਪੂਰਾ ਕੱਲਾ ਕੱਲਾ ਬਣ ਜੂਗਾ ਕੀ ਕੀ।
ਸਰ, ਇਹ ਕਾਨੂੰਨ ਲਾਲਚੀ ਲੋਕਾਂ ਨੂੰ ਲਾਭ ਦੇਣ ਵਾਲਾ, ਮਜ਼ਦੂਰ ਦਾ ਸ਼ੋਸ਼ਣ ਕਰਨ ਵਾਲਾ ਜਿਹੜਾ ਤੁਸੀਂ।
ਬਿਲਕੁਲ ਨਹੀਂ, 1% ਵੀ ਨਹੀਂ ਹੈ ਇਹ।
ਬਿਲਕੁਲ ਨਹੀਂ। ਤੁਸੀਂ ਆਪਣਾ ਬਿਆਨ ਦੇ ਰਹੇ ਹੋ, ਤੁਹਾਡਾ ਆਪਣਾ ਬਿਆਨ ਹੋ ਸਕਦਾ। ਜਿਹੜਾ 100 ਰੁਪਏ ਜੁਰਮਾਨਾ ਸੀ, ਉਹ 30,000 ਕੀਤਾ। ਹੁਣ ਤੁਸੀਂ ਦੱਸੋ, ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਹੈ। ਜੁਰਮਾਨਾ ਉਹਨੂੰ ਵੀ ਤਾਂ ਕੀਤਾ ਸੀ ਕਿ ਭਾਈ ਆਪਦੇ ਹਿਸਾਬ ਨਾਲ ਚੱਲ, ਰਿਕਾਰਡ ਰੱਖ ਪ੍ਰੋਪਰ ਉਹਦਾ। ਸਾਡੇ ਨਾਲ ਪੋਰਟਲ ਤੇ ਸਾਡਾ ਇਨ ਟੱਚ ਰਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ, ਪੂਰਾ ਡਰਾਫਟ ਕਰਕੇ ਕਲੌਜ਼ ਬਾਈ ਵਿਧਾਨ ਸਭਾ 'ਚ ਲੈ ਕੇ ਆਵਾਂਗੇ, ਉਦੋਂ ਤੱਕ ਅਸੀਂ ਸਟੇਕ ਹੋਲਡਰਸ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ, ਜਿਹਦੇ ਵਿੱਚ ਸਿਵਲ ਦੇ ਵੀ ਲੋਕ ਆਉਂਦੇ ਰਹਿੰਦੇ ਆ, ਜਿਹੜੇ ਲੇਬਰ ਯੂਨੀਅਨ ਨਾਲ ਜਾਂ ਲੇਬਰ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਸੰਬੰਧ।
सर, एक तो आखिरी सवाल है सीएम साहब, यूट्यूबर्स लगातार गिरफ्तार किए जा रहे हैं।
ਸੀਐਮ ਸਾਹਿਬ, ਜਿਹੜੇ ਇੰਸਪੈਕਟਰ ਤੱਕ ਉਹ
एक और यूट्यूबर, क्या आने वाले समय में पंजाब सरकार इनके खिलाफ भी
ਦੇਖੋ, ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹਨਾ। ਤੇ ਇਸ ਕਰਕੇ ਜਿਵੇਂ ਉਹ ਜਿਹੜੀ ਜੋਤੀ ਮਲਹੋਤਰਾ, ਕੀ ਨਾਮ ਸੀ, ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਜਿਹੜਾ ਹੋ ਗਿਆ ਨਾ। ਹਾਂ, ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ। ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ। ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ।
ਸੀਐਮ ਸਾਹਿਬ।
मान साहब, कल जो आपने बयान दिया था वन नेशन वन हस्बैंड, तो।